ਕੀ ਹੈ, ਹੁਣ ਜਿਵੇਂ ਆਪਣੇ ਦੇਸ਼ 'ਚ ਹੁਣ ਨਸਲਵਾਦ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ।
ਉਹ ਚਾਹੇ ਜਾਤ ਦੇ ਪੱਧਰ ਤੇ ਹੋਵੇ, ਹਨਾ, ਚਾਹੇ ਧਰਮ ਦੇ ਪੱਧਰ ਤੇ ਹੋਵੇ।
ਜੀ।
ਅਮਰੀਕਾ ਦੇ ਵਿੱਚ ਕੀ ਹੈ, ਉਹ ਪ੍ਰਵਾਸੀਆਂ ਨੂੰ ਬਾਹਰ ਕੱਢ ਰਹੇ ਹੈ। ਉੱਥੇ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਤੁਹਾਡੀਆਂ ਜਿਹੜੀਆਂ ਪ੍ਰੋਬਲਮ ਨੇ ਲੋਕਲ ਅਮਰੀਕਨ ਦੀਆਂ, ਉਹ ਪ੍ਰਵਾਸੀਆਂ ਕਰਕੇ ਤੁਹਾਡਾ ਰੁਜ਼ਗਾਰ ਜਾ ਰਿਹਾ ਹੈ।
ਉਹ ਪ੍ਰਵਾਸੀਆਂ ਕਰਕੇ, ਹਾਲਾਂਕਿ ਉਹ ਦੇਖ ਨਹੀਂ ਰਹੇ ਉਸ ਚੀਜ਼ ਨੂੰ ਵੀ ਆਪਣੇ ਮੁਲਕ 'ਚ ਹੈ, ਬਿਲਕੁਲ ਹਾਂ।
ਉਹ ਪ੍ਰੋਬਲਮ ਉਹਨਾਂ ਦੇ ਆਪਣੇ ਮੁਲਕ 'ਚ ਹੈ, ਹਨਾ। ਸਾਡੇ ਇੱਧਰ ਕਹਿ ਲਓ ਵੀ ਜਿਹੜੀ ਕੀ ਕਹੂੰਗਾ, ਬੰਗਾਲੀ ਜਿਹੜੇ ਉਧਰਲੇ ਪਾਸੇ ਨੇ, ਬੰਗਾਲ ਦੇ ਲੋਕ ਉਧਰੋਂ ਆ ਰਹੇ ਆ, ਪਾਕਿਸਤਾਨ ਦੇ ਵਿੱਚੋਂ ਜਿਹੜੇ ਲੋਕ ਇੱਧਰ ਆ ਰਹੇ ਆ, ਵਾਇਆ ਵੈਸਟ ਬੰਗਾਲ ਆ ਰਹੇ ਆ, ਉਹਨਾਂ ਤੇ ਆ ਰਿਹਾ ਹੈ।
ਹੂੰ। ਜੀ।
ਜਿਹੜੀ ਇੱਧਰਲੇ ਪਾਸੇ ਜਿਹੜੀ ਉੱਪਰਲੀ ਬੈਲਟ ਹੈ ਈਸਟ ਦੀ, ਉੱਥੇ ਉਹਨਾਂ ਤੇ ਮਤਲਬ ਸਪਰੈਸ਼ਨ ਹੁੰਦਾ ਹੈ।
ਹੂੰ।
ਤਾਂ ਉਹਨਾਂ ਨੂੰ ਜਿਹੜੀ ਪਿੱਛੇ ਆਪਣੇ ਕਾਨੂੰਨ ਵੀ ਆਇਆ ਸੀ ਕਿ ਇਹਨਾਂ ਨੂੰ ਬਾਹਰ ਕੱਢੋ ਜਿਹੜੇ ਸਾਡੇ ਮੁਲਕ ਦੇ ਵਿੱਚ ਆਏ ਹੋਏ ਆ।
ਹੂੰ। ਜੀ।
ਬੇਸਿਕਲੀ ਹੁੰਦੀ ਹੈ ਕਿ ਜਿਹੜਾ ਜਦੋਂ ਸਿਸਟਮ ਫੇਲ ਹੋਣ ਲੱਗਦਾ ਹੈ, ਜਦੋਂ ਤੁਹਾਡੇ ਕੋਲੇ ਆਪਦੇ ਲੋਕਾਂ ਨੂੰ ਦੇਣ ਨੂੰ ਰੁਜ਼ਗਾਰ ਨਹੀਂ ਹੁੰਦਾ, ਰੋਟੀ ਨਹੀਂ ਹੁੰਦੀ, ਜਦੋਂ ਤੁਸੀਂ ਫੇਲ ਹੋ ਜਾਂਦੇ ਹੋ, ਫਿਰ ਤੁਸੀਂ ਇਹੋ ਜਿਹਾ ਟਮਟਮਾ ਖੜਾ ਕਰਦੇ ਹੋ ਕਿ ਲੋਕਾਂ ਨੂੰ ਇਹ ਲੱਗੇ ਵੀ ਯਾਰ ਸਾਡੀਆਂ ਪ੍ਰੋਬਲਮਾਂ ਸਾਡੀ ਗਵਰਨਮੈਂਟ, ਸਾਡੇ ਲੋਕ, ਸਾਡੇ ਸਿਸਟਮ ਕਰਕੇ ਨਹੀਂ ਹੈਗੀ।
ਕੁਝ ਨਹੀਂ ਹੈ। ਜੀ। ਹੂੰ।